ਓਏ, ਤੂੰ ਫੇਰ ਹੱਥ ਖੜਾ ਕੀਤਾ, ਚੱਲ ਦੱਸ।
ਮਾਸਟਰ ਜੀ, ਮੈਂ ਵੀ ਸੰਸਕ੍ਰਿਤ ਦੀ ਪੜ੍ਹਾਈ ਪੜ੍ਹਨਾ ਚਾਹੁੰਦਾ ਆ।
ਕੀ ਤੂੰ ਵੀ ਸੰਸਕ੍ਰਿਤ ਦੀ ਪੜ੍ਹਾਈ ਪੜ੍ਹਨਾ ਚਾਹੁੰਦਾ? ਉਹ ਜੇ ਤੁਸੀਂ ਲੋਕ ਸੰਸਕ੍ਰਿਤ ਪੜ੍ਹ ਗਏ, ਤੁਹਾਨੂੰ ਤਾਂ ਸਾਡੇ ਵੇਦਾਂ ਸ਼ਾਸਤਰਾਂ ਦਾ ਗਿਆਨ ਹੋ ਜਾਣਾ ਤੇ ਤੁਹਾਨੂੰ ਤਾਂ ਪਤਾ ਲੱਗ ਜਾਣਾ ਕਿ ਕਿਵੇਂ ਅਸੀਂ ਸਦੀਆਂ ਸਦੀਆਂ ਤੋਂ ਤੁਹਾਨੂੰ ਗੁਲਾਮ ਬਣਾ ਕੇ ਰੱਖਿਆ। ਉਹ ਨਹੀਂ ਨਹੀਂ, ਇਹਨੇ ਕਿੱਥੇ ਪੜ੍ਹਨਾ। ਚੱਲ ਚੱਲ ਠੀਕ ਹੈ, ਬਹਿ ਜਾ। ਲੋ ਵੀ ਬੱਚਿਓ, ਮੇਰਾ ਤੀਸਰਾ ਤੇ ਆਖਰੀ ਸਵਾਲ, ਉਹ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਵੇਖ ਸਕਦੇ ਹਾਂ ਪਰ ਛੂ ਨਹੀਂ ਸਕਦੇ? ਹਾਂ ਬੱਚਿਓ, ਦੱਸੋ।
ਮਾਸਟਰ ਜੀ, ਸੂਰਜ।
ਸੂਰਜ, ਤਾੜੀਆਂ ਮਾਰੋ। ਸੂਰਜ ਹੀ ਆ ਜਿਹਨੂੰ ਅਸੀਂ ਵੇਖ ਸਕਦੇ ਹਾਂ ਪਰ ਛੂ ਨਹੀਂ ਸਕਦੇ। ਉਹ ਤੂੰ ਫੇਰ ਹੱਥ ਖੜਾ ਕੀਤਾ, ਹਰ ਵਾਰ ਹੱਥ ਉੱਪਰ। ਚੱਲ ਦੱਸ।
ਮਾਸਟਰ ਜੀ, ਆ ਮੇਰੇ ਨਾਲ ਪੜ੍ਹਦੇ ਬੱਚੇ, ਜਿਨ੍ਹਾਂ ਨੂੰ ਮੈਂ ਦੇਖ ਤਾਂ ਸਕਦਾ ਆ ਪਰ ਛੂ ਨਹੀਂ ਸਕਦਾ, ਤੇ ਉਹ ਮੰਦਰ ਜਿਹਨੂੰ ਮੈਂ ਦੇਖ ਤਾਂ ਸਕਦਾ ਆ ਪਰ ਉਹਦੇ ਅੰਦਰ ਨਹੀਂ ਜਾ ਸਕਦਾ, ਤੇ ਆ ਪਿਆ ਪਾਣੀ ਦਾ ਘੜਾ ਜਿਹਨੂੰ ਮੈਂ ਦੇਖ ਤਾਂ ਸਕਦਾ ਆ ਪਰ ਛੂ ਨਹੀਂ ਸਕਦਾ ਤੇ ਨਾ ਹੀ ਇਹਦੇ ਚੋਂ ਪਾਣੀ ਪੀ ਸਕਦਾ ਆ।
ਠੀਕ ਹੈ ਠੀਕ ਹੈ। ਲਓ ਵੀ ਬੱਚਿਓ, ਅੱਜ ਲਈ ਇੰਨਾ ਹੀ, ਛੁੱਟੀ। ਤੇ ਕੱਲ ਨੂੰ ਸਮੇਂ ਸਿਰ ਸਕੂਲ ਆ ਜਿਓ ਤੇ ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਦੱਸ ਦਿਓ। ਚਲੋ ਉੱਠੋ। ਓਏ, ਆ ਪਾਣੀ ਵਾਲਾ ਕੜਾ ਚੱਕ ਕੇ ਮੇਰੇ ਅੰਦਰ ਰੱਖ ਦਿਓ, ਕਿਤੇ ਅਛੂਤ ਮੂੰਹ ਨਾ ਮਾਰ ਜੇ। ਚੱਕੋ ਚੱਕੋ, ਸ਼ਾਬਾਸ਼। ਚਲੋ ਚਲੋ, ਜਾਓ, ਛੁੱਟੀ। ਚਲੋ ਚਲੋ ਇਹਨੂੰ, ਚਲੋ ਚਲੋ ਚਲੋ, ਸ਼ਾਬਾਸ਼।
ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ।
ਮਹਾਰਾਜ ਕੀ ਜੈ, ਮਹਾਰਾਜ ਕੀ ਜੈ ਹੋ, ਮਹਾਰਾਜ ਕੀ ਜੈ ਹੋ।
ਮੰਤਰੀ ਜੀ।
ਜੀ ਮਹਾਰਾਜ।
ਅੱਜ ਸਾਡੀ ਬੜੌਦਾ ਰਿਆਸਤ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੀ ਰਿਆਸਤ ਦੇ ਨੌਜਵਾਨ ਅੰਬੇਦਕਰ ਜੀ ਵਿਦੇਸ਼ਾਂ ਦੀ ਧਰਤੀ ਤੋਂ ਉੱਚ ਵਿੱਦਿਆ ਪ੍ਰਾਪਤ ਕਰਕੇ ਵਾਪਸ ਸਾਡੀ ਰਿਆਸਤ ਵਿੱਚ ਪਹੁੰਚ ਰਹੇ ਆ। ਉਹਨਾਂ ਦੇ ਆਉਣ ਲਈ ਸਵਾਗਤ ਦੀ ਤਿਆਰੀ ਕੀਤੀ ਜਾਵੇ।
ਸਵਾਗਤ? ਓ ਨਾ ਨਾ ਮਹਾਰਾਜ, ਉਹ ਤਾਂ ਅਛੂਤ ਆ ਤੇ ਅਸੀਂ ਆ ਬ੍ਰਾਹਮਣ। ਓਏ, ਅਸੀਂ ਉਹਦਾ ਕਿੱਦਾਂ ਸਵਾਗਤ ਕਰਾਂਗੇ? ਨਾ ਨਾ ਮਹਾਰਾਜ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਆਪੇ ਆਜੂ ਇੱਥੇ ਧੱਕੇ ਧੁੱਕੇ ਖਾਂਦਾ।
ਇਹ ਅੱਜ ਧੱਕੇ ਧੁੱਕੇ ਖਾਂਦਾ।
ਅੰਬੇਦਕਰ ਜੀ, ਅੱਜ ਸਾਡੀ ਰਿਆਸਤ ਲਈ ਬੜੇ ਮਾਣ ਵਾਲੀ ਗੱਲ ਆ ਕਿ ਤੁਸੀਂ ਵਿਦੇਸ਼ਾਂ ਦੀ ਧਰਤੀ ਤੋਂ ਅਰਧ ਵਿੱਦਿਆ ਦੀ ਪ੍ਰਾਪਤੀ ਕਰਕੇ ਆਏ ਆ।
ਸਾਡੀ ਰਿਆਸਤ ਲਈ ਬੜੀ ਮਾਣ ਵਾਲੀ ਗੱਲ ਆ। ਅਸੀਂ ਇਸੇ ਲਈ ਤੁਹਾਨੂੰ ਆਪਣੀ ਰਿਆਸਤ ਦਾ ਖਜ਼ਾਨਾ ਮੁਖੀ ਨਿਯੁਕਤ ਕਰਦੇ ਹਾਂ।
ਖਜ਼ਾਨਾ ਮੰਤਰੀ? ਉਹ ਨਾ ਨਾ ਮਹਾਰਾਜ, ਇਹ ਤਾਂ ਇੱਕ ਅਛੂਤ ਆ। ਇਹ ਤਾਂ ਇੱਕ ਪੈਸੇ ਨੂੰ ਹੱਥ ਲਾ ਦੇ ਤਾਂ ਪੈਸਾ ਭਿੱਟਿਆ ਜਾਂਦਾ, ਤੇ ਤੁਸੀਂ ਇਹਨੂੰ ਪੂਰੀ ਰਿਆਸਤ ਦਾ ਖਜ਼ਾਨਾ ਮੰਤਰੀ ਲਾ ਰਹੇ ਹੋ। ਉਹ ਨਾ ਨਾ ਮਹਾਰਾਜ, ਸਾਨੂੰ ਇਹ ਫੈਸਲਾ ਨਹੀਂ ਮਨਜ਼ੂਰ। ਏਦਾਂ ਕਰੋ, ਆਪਣਾ ਫੈਸਲਾ ਬਦਲੋ ਜਾਂ ਫਿਰ ਮੰਤਰੀ ਮੰਡਲ।
ਮਹਾਰਾਜ, ਮੈਂ ਤੁਹਾਡੇ ਤੋਂ ਕਰਜ਼ਾ ਲੈ ਕੇ ਵਿਦੇਸ਼ ਪੜ੍ਹਨ ਗਿਆ ਸੀ। ਮਹਾਰਾਜ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੇਰੀ ਪੜ੍ਹਾਈ ਪੂਰੀ ਹੋ ਗਈ, ਮੈਂ ਬੜੌਦਾ ਰਿਆਸਤ ਜਾ ਕੇ 10 ਸਾਲ ਨੌਕਰੀ ਕਰਾਂਗਾ। ਮੈਂ ਹਾਜ਼ਰ ਹਾਂ ਮਹਾਰਾਜ।
ਅੰਬੇਦਕਰ ਜੀ, ਜੇ ਅਸੀਂ ਤੁਹਾਨੂੰ ਖਜ਼ਾਨਾ ਮੰਤਰੀ ਲਾਉਨੇ ਆ ਤਾਂ ਇਹਨਾਂ ਨੇ ਸਾਡੀ ਰਿਆਸਤ ਵਿੱਚ ਬਗਾਵਤ ਕਰ ਦੇਣੀ ਆ, ਪਰ ਫਿਰ ਵੀ ਅਸੀਂ ਤੁਹਾਡੀ ਲਿਆਕਤ ਨੂੰ ਦੇਖਦੇ ਹੋਏ ਤੁਹਾਨੂੰ ਆਪਣੀ ਰਿਆਸਤ ਦੇ ਸੈਨਾ ਦਾ ਸੈਨਾ ਮੁਖੀ ਨਿਯੁਕਤ ਕਰਦੇ ਹਾਂ। ਹੁਕਮ ਦੀ ਤਾਮੀਲ ਕੀਤੀ ਜਾਵੇ
ਜੀ ਮਹਾਰਾਜ।
ਔਰ ਅੰਬੇਦਕਰ ਜੀ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ।
ਜੀ ਮਹਾਰਾਜ।
ਹਾਂ,
ਠੀਕ ਹੈ। ਓਏ ਮਹਾਰਾਜ, ਕੀ ਪੁੱਠਾ ਪੰਗਾ ਪੈ ਗਿਆ, ਅਖੇ ਅੰਬੇਦਕਰ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਏ।
ਐਸੇ ਰੁਕੋ,
ਉਹ ਦੇਖ ਵੇ ਅੰਬੇਦਕਰ, ਤੂੰ ਆ ਸ਼ੂਦ ਤੇ ਅਸੀਂ ਆ ਬ੍ਰਾਹਮਣ, ਅਸੀਂ ਤੈਨੂੰ ਆਪਣੇ ਨਾਲ ਨਹੀਂ ਰੱਖ ਸਕਦੇ, ਪਰ ਹਾਂ ਅਸੀਂ ਤੇਰਾ ਕੋਈ ਬੰਦੋਬਸਤ ਤਾਂ ਜ਼ਰੂਰ ਕਰ ਸਕਦੇ ਹਾਂ। ਤੂੰ ਏਦਾਂ ਕਰ, ਤੂੰ ਮੇਰੇ ਪਿੱਛੇ ਪਿੱਛੇ ਆ, ਮੈਂ ਆਪਣੇ ਨੌਕਰ ਨੂੰ ਪੁੱਛਦਾ, ਉਹ ਤੈਨੂੰ ਸ਼ਾਇਦ ਆਪਣੇ ਨਾਲ ਰੱਖ ਲੇ। ਚਲੋ ਪਿੱਛੇ ਰਹਿਣਾ, ਪਿੱਛੇ
ਪਿੱਛੇ ਪਿੱਛੇ ਆਓ, ਪਿੱਛੇ ਪਿੱਛੇ ਆਇਓ।
ਪਿੱਛੇ ਰਹਿ ਗਏ, ਇੱਥੇ ਰੁਕੋ। ਆ ਦੇਖ ਵੇ ਅੰਬੇਦਕਰ, ਉਹਦੇ ਘਰ ਵਾਲੀ ਨਹੀਂ ਮੰਨੀ। ਉਹ ਕਹਿੰਦੀ ਬਈ ਅਸੀਂ ਅਛੂਤਾਂ ਨੂੰ ਨਾਲ ਨਹੀਂ ਰੱਖ ਸਕਦੇ, ਅਸੀਂ ਤਾਂ ਅਛੂਤਾਂ ਵੱਲੋਂ ਆਉਂਦੀ ਹਵਾ ਨਾਲ ਹੀ ਭਿੱਟ ਜਾਂਦੇ ਆ, ਤੇ ਹਵਾ ਦਾ ਕੀ ਭਰੋਸਾ, ਕਦੋਂ ਕਿੱਧਰੋਂ ਤੇ ਕਿਹੜੀ ਵੇਲੇ ਚੱਲ ਜਵੇ। ਹੈ ਉਹ ਨਹੀਂ ਰੱਖ ਸਕਦੇ ਨਾਲ। ਪਰ ਹਾਂ, ਮੈਂ ਤੈਨੂੰ ਇੱਕ ਹੋਰ ਸਲਾਹ ਦੇ ਸਕਦਾ। ਉਹ ਸਾਹਮਣੇ ਗੰਦੇ ਨਾਲੇ ਦੇ ਕੋਲ ਇੱਕ ਗੰਦੀ ਜਿਹੀ ਬਸਤੀ ਹੈ, ਤੂੰ ਉੱਥੇ ਜਾ ਕੇ ਦੇਖ ਲੈ, ਸ਼ਾਇਦ ਤੇਰੀ ਕੋਈ ਗੱਲ ਬਣ ਜਾਏ। ਤੇ ਹੁਣ ਅਸੀਂ ਚੱਲਦੇ ਆਂ। ਰਾਮ ਰਾਮ ਤੇ ਰਾਧੇ ਰਾਧੇ। ਚਲੋ।
ਹਾਂਜੀ, ਮੈਨੂੰ ਕਮਰਾ ਚਾਹੀਦਾ ਜੀ।
ਹਾਂਜੀ, ਕਮਰਾ ਚਾਹੀਦਾ?
ਹਾਂਜੀ।
ਉਹ ਕਮਰੇ ਤਾਂ ਸਾਡੇ ਕੋਲ ਬਹੁਤ ਆ, ਪਹਿਲਾਂ ਤੁਸੀਂ ਆਪਣੀ ਜਾਤ ਦੱਸੋ। ਜਾਤ
ਜੀ ਮੈਂ, ਹਾਂਜੀ, ਮੈਨੂੰ ਕਮਰਾ ਚਾਹੀਦਾ ਜੀ।
ਜਾਤ ਦੱਸੋ, ਜਾਤ।
ਮੈਨੂੰ ਕਮਰਾ ਚਾਹੀਦਾ।
ਉਹ ਤੁਸੀਂ ਬ੍ਰਾਹਮਣ ਹੋ, ਛਤਰੀ ਹੋ, ਜਾਤ ਦੱਸੋ।
ਮੈਨੂੰ ਕਮਰਾ ਚਾਹੀਦਾ।
ਜਾਤ ਦੱਸੋ, ਜਾਤ।
ਮੈਨੂੰ ਕਮਰਾ ਚਾਹੀਦਾ। ਮੈਨੂੰ ਕਮਰਾ ਚਾਹੀਦਾ। ਮੈਨੂੰ ਕਮਰਾ ਚਾਹੀਦਾ। ਮੈਨੂੰ ਕਮਰਾ ਚਾਹੀਦਾ।
ਉਹ ਪਾਰਸੀਆਂ ਦੀ ਸਰਾਂ ਲੱਗਦੀ ਆ, ਉੱਥੇ ਜਾ ਕੇ ਪਤਾ ਕਰਦਾ। ਪਾਰਸੀ ਜੀ, ਪਾਰਸੀ ਜੀ।
ਤੁਸੀਂ ਕੌਣ?
ਜੀ ਮੈਂ ਰਾਮ ਮੁਹੰਮਦ, ਮੈਂ ਤੁਹਾਡੀ ਸਰਾਂ ਵਿੱਚ ਰਹਿਣਾ ਚਾਹੁੰਦਾ। ਜਦੋਂ ਮੇਰੇ ਰਹਿਣ ਦਾ ਬੰਦੋਬਸਤ ਹੋ ਗਿਆ, ਮੈਂ ਇੱਥੋਂ ਚਲਾ ਜਾਵਾਂਗਾ।
ਆਓ ਜੀ ਆਓ, ਇਹ ਸਰਾਂ ਇਨਸਾਨਾਂ ਵਾਸਤੇ ਬਣਾਈ ਗਈ ਆ, ਆਓ।
ਉਹ ਪੰਡਤ ਜੀ, ਛੇਤੀ ਆਓ।
ਉਹ ਤੁਹਾਨੂੰ ਪਤਾ ਹੀ ਆ ਪੰਡਤ ਜੀ, ਡੇਢ ਲੱਤ ਨਾਲ ਕਿਹੜਾ ਸੌਖਾ ਤਰਨਾ।
ਪੰਡਤ ਜੀ, ਆ ਕਈ ਦਿਨ ਤੋਂ ਮੇਰੇ ਦਿਮਾਗ 'ਚ ਇੱਕ ਗੱਲ ਰੜਕੀ ਜਾ ਰਹੀ ਆ।
ਕਿਹੜੀ ਜੀ?
ਤੁਸੀਂ ਅੰਬੇਦਕਰ ਨੂੰ ਜਾਣਦੇ ਹੋ?
ਹਾਂਜੀ, ਉਹ ਛੂਤ ਜਿਹੜਾ।
ਆ ਛੂਤ।
ਹਾਂਜੀ ਹਾਂਜੀ।
ਉਹ ਨਹਾਉਂਦਾ ਧੋਂਦਾ ਵੀ ਆ।
ਹਾਂਜੀ।
ਕੱਪੜੇ ਵੀ ਬੜੇ ਸੋਹਣੇ ਪਾ ਕੇ ਰੱਖਦਾ।
ਉਹ ਤੁਸੀਂ ਹੋਰ ਗੱਲ ਸੁਣੋ ਮੇਰੀ ਜੀ, ਉਹ ਜਿਹੜੇ ਪੈਰਾਂ 'ਚ ਬੂਟ ਪਾਏ ਹੁੰਦੇ ਆ, ਉਹ ਪਤਾ ਨਹੀਂ ਉਹਦੇ ਉੱਪਰ ਕੀ ਲਾਉਂਦਾ ਆ, ਐਨ ਲਿਸ਼ਕਾਂ ਮਾਰਦੇ ਹੁੰਦੇ ਆ, ਲਿਸ਼ਕਾਂ।
ਹਾਂ, ਉਹ ਕੱਪੜੇ ਵੀ ਸੋਹਣੇ ਪਾ ਕੇ ਰੱਖਦਾ, ਨਹਾਉਂਦਾ ਧੋਂਦਾ ਵੀ ਆ ਤੇ ਬੂਟ ਵੀ ਪੂਰੇ ਲਸ਼ਕਾ ਕੇ ਰੱਖਦਾ।
ਉਹ ਹੋਰ ਜੀ, ਇੱਕ ਗਲ ਦੇ ਵਿੱਚ ਉਹ ਵੀ
ਟਾਈ ਟਾਈ
ਟਾਈ ਵੀ ਲਾਉਂਦਾ ਜੀ, ਟਾਈ ਵੀ ਲਾਉਂਦਾ।
ਪਰ ਜਿੱਥੇ ਇਹ ਰਹਿੰਦਾ ਉੱਥੇ ਤਾਂ ਪੀਣ ਲਈ ਪਾਣੀ ਤੱਕ ਨਹੀਂ। ਤੇ ਅੱਜ ਮੈਂ ਚੰਗੀ ਤਰ੍ਹਾਂ ਪਤਾ ਕਰਕੇ ਜਾਣਾ ਬਈ ਇਹ ਰਹਿੰਦਾ ਕਿੱਥੇ ਹੈ।
ਹਾਂ,
ਮੈਨੂੰ ਕਿਸੇ ਨੇ ਦੱਸਿਆ ਉਹ ਆਉਂਦਾ ਵੀ ਇਸੇ ਰਸਤੇ ਆ ਤੇ ਜਾਂਦਾ ਵੀ ਇਸੇ ਰਸਤੇ ਆ।
ਅੱਛਾ ਜੀ,
ਤੁਸੀਂ ਏਦਾਂ ਕਰੋ, ਤੁਸੀਂ ਉੱਧਰ ਧਿਆਨ ਦਿਓ, ਮੈਂ ਇੱਧਰ ਦੇਖਦਾ।
ਠੀਕ ਹੈ ਜੀ।
ਅੱਜ ਦੇਖਦਾ ਕਿੱਥੇ ਇਹ।
ਪੰਡਤ ਜੀ ਸੌ ਨਾ ਜਾਇਓ।
ਇੱਥੇ ਰਹਿੰਦਾ ਇਹ, ਉਹ ਵੀ ਪਾਰਸੀਆਂ ਦੀ ਸਰਾਂ 'ਚ।
ਰਹਿੰਦਾ ਏ ਸਰਾਂ ਵਿੱਚ।
ਪੰਡਤ ਜੀ, ਦੇਖਦੇ ਕਿਉਂ?
ਹਾਂਜੀ।
ਬਾਜ ਮਾਰੋ ਪਾਰਸੀ ਨੂੰ।
ਉਹ ਪਾਰਸੀ, ਓ ਪਾਰਸੀ,
ਓਏ ਪਾਰਸੀ, ਓਏ ਪਾਰਸੀ, ਤੇਰੀ ਸਰਾਂ 'ਚ ਇੱਕ ਛੂਤ ਰਹਿੰਦਾ।
ਨਾ ਜੀ ਨਾ, ਕੋਈ ਅਛੂਤ ਨਹੀਂ ਰਹਿੰਦਾ ਮੇਰੀ ਸਰਾਂ 'ਚ।
ਓਏ ਅਸੀਂ ਇਹਨਾਂ ਅੱਖਾਂ ਨਾਲ ਵੇਖਿਆ, ਕੱਢ ਬਾਹਰ ਨੂੰ।
ਤੁਹਾਨੂੰ ਭੁਲੇਖਾ ਲੱਗਾ।
ਉਹ ਭੁਲੇਖਾ ਨਹੀਂ ਲੱਗਾ, ਸਾਨੂੰ ਪਤਾ ਛੂਤ ਤੇਰੀ ਸਰਾਂ ਦੇ ਵਿੱਚ ਰਹਿੰਦਾ ਆ ਉਹ।
ਓਏ ਸਾਨੂੰ ਬ੍ਰਾਹਮਣਾਂ ਨੂੰ ਕਦੀ ਭੁਲੇਖਾ ਨਹੀਂ ਲੱਗਦਾ। ਅਸੀਂ ਸਦੀਆਂ ਸਦੀਆਂ ਤੋਂ ਲੋਕਾਂ ਨੂੰ ਭੁਲੇਖੇ 'ਚ ਪਾ ਕੇ ਰੱਖਿਆ।
ਪੰਡਤ ਜੀ ਆ ਦੇਖ,
ਆ ਦੇਖ, ਆ ਦੇਖ ਛੂਤ, ਆ ਦੇਖ।
ਉਹ ਇਹ ਤਾਂ ਰਾਮ ਮੁਹੰਮਦ ਆ।
ਓਏ ਰਾਮ ਮੁਹੰਮਦ ਨਹੀਂ, ਇਹ ਅੰਬੇਦਕਰ ਛੂਤ ਆ। ਤੇ ਹੁਣ ਅਸੀਂ ਇੱਥੇ ਨੂੰ ਰਹਿਣ ਨਹੀਂ ਦੇਣਾ। ਦੇਖਦਾ ਕੀ ਆ?
ਉਹ ਚਲੋ ਜੀ ਚਲੋ, ਚੱਕੋ
ਚੱਕੋ ਸਮਾਨ ਇਹਦਾ,
ਮੇਰੀ ਗੱਲ ਤਾਂ ਸੁਣੋ
ਸਮਾਨ,
ਸੱਟੋ ਬਾਹਰ,
ਪੰਡਤ ਜੀ, ਮੇਰੀ ਗੱਲ ਤਾਂ ਸੁਣੋ।
ਗੱਲ ਸੁਣੋ ਤੇਰੀ।
ਪਾਰਸੀ, ਤੁਸੀਂ
ਪਰੇ ਹਟੋ, ਅਛੂਤ ਕਿਸੇ ਥਾਂ ਦਾ, ਪੂਰੀ ਸਰਾਂ ਭੇਟ ਕੇ ਰੱਖਤੀ।
ਮੇਰੀ ਗੱਲ,
ਚੱਕ ਸਮਾਨ।
ਤੁਸੀਂ ਪਾਰਸੀ, ਹਾਂ ਬਸ ਮੈਨੂੰ 8 ਘੰਟੇ ਦੀ ਮੋਹਲਤ ਦੇ ਦਿਓ, ਮੈਂ 8 ਘੰਟੇ 'ਚ ਆਪਣਾ ਸਾਰੇ ਸਮਾਨ ਚੱਕ ਕੇ ਲੈ ਜਾਊਂਗਾ।
ਓਏ, ਤੈਨੂੰ 1 ਮਿੰਟ ਦੀ ਮੁਹਰਤ ਨਾ ਦਈਏ। ਸਮਾਨ ਚੱਕ ਤੇ ਤਿੱਤਰ ਹੋ ਜਾ ਇੱਥੋਂ। ਇਹਦੇ ਸਮਾਨ ਚੱਕਣ ਨਾਲ ਸਾਡੇ ਹੱਥ ਵੀ ਪਿੱਟੇ ਗਏ, ਗਊ ਮੂਤਰ ਨਾਲ ਸਾਫ਼ ਕਰਨੇ ਪੈਣਗੇ। ਪਾਰਸੀ, ਓਏ ਪਾਰਸੀ!
ਜੀ ਹਾਂ।
ਅੱਗੇ ਤੋਂ ਧਿਆਨ ਰੱਖੀ, ਕੋਈ ਅਛੂਤ ਤੇਰੀ ਸਰਾਂ 'ਚ ਨਾ ਰਹਿ ਸਕੇ। ਨਹੀਂ ਤਾਂ ਤੇਰਾ ਪੱਤਾ ਵੀ ਕੱਟਿਆ ਸਮਝੀ।
ਠੀਕ ਹੈ ਜੀ।
ਸਮਾਨ ਚੱਕ ਤੇ ਤਿੱਤਰ ਹੋ ਜਾ ਇੱਥੋਂ, ਚਲੋ।
ਸਰਾਂ ਖਾਲੀ ਕਰਾ ਲੈ ਛੇਤੀ।
ਪੂਰੀ ਸਰਾਂ ਭਿੱਟ ਕੇ ਰੱਖਤੀ ਅਛੂਤ ਕਿਸੇ ਥਾਂ ਦਾ। ਮੁੜ ਕੇ ਨਾ ਜੀ।
ਐਡਾ ਵੱਡਾ ਸ਼ਹਿਰ ਬੜੌਦਾ, ਜਿਹਦੇ ਵਿੱਚ ਰਹਿਣ ਲਈ ਮੇਰੇ ਲਈ ਇੱਕ ਵੀ ਕਮਰਾ ਨਹੀਂ, ਇੱਕ ਵੀ ਕਮਰਾ ਨਹੀਂ।